ਮਨ ਉਦਾਸ ਆ, ਬੇਹੱਦ ਉਦਾਸ, ਕਿਉਂਕਿ ਸਾਡਾ ਇੱਕ ਬਜ਼ੁਰਗ ਇਸ ਵੇਲੇ ਚੌਵੀ ਦਿਨਾਂ ਤੋਂ ਭੁੱਖਣ ਭਾਣਾ ਬਾਰਡਰ ਦੇ ਉੱਤੇ ਪਿਆ ਤੇ ਸਰਕਾਰਾਂ ਨੂੰ ਫਿਕਰ ਕੋਈ ਨਹੀਂ ਤੇ ਆਮ ਲੋਕ ਫਿਕਰਮੰਦੀ ਕਰਦੇ ਜ਼ਾਹਰ। ਉਹਨਾਂ ਦੇ ਵਿੱਚੋਂ ਕਈ ਸੋਸ਼ਲ ਮੀਡੀਆ ਦੇ ਉੱਤੇ ਕਰਦੇ, ਕਈ ਜਾ ਕੇ ਵੀ ਕਰਦੇ, ਕਈ ਸਰਕਾਰਾਂ ਦੇ ਬਾਰੇ ਮੰਦਾ ਚੰਗਾ ਵੀ ਕਹਿੰਦੇ ਆ। ਪਰ ਜਦੋਂ ਸਾਡਾ ਕੋਈ ਆਪਣਾ, ਭਾਵੇਂ ਖੂਨ ਦਾ ਰਿਸ਼ਤਾ ਨਾ ਹੋਵੇ, ਪਰ ਪੰਜਾਬੀ ਹੋਣ ਦਾ ਰਿਸ਼ਤਾ ਤਾਂ ਹੈ ਹੀ, ਕਿਸਾਨੀ ਦਾ ਰਿਸ਼ਤਾ ਤਾਂ ਹੈ ਹੀ, ਮਜ਼ਦੂਰ ਦਾ ਕਿਸਾਨ ਨਾਲ ਰਿਸ਼ਤਾ ਤਾਂ ਹੈ ਹੀ। ਜਦੋਂ ਉਹ ਲੰਮਾ ਪਿਆ ਹੋਵੇ ਤੇ ਜਿਨ੍ਹਾਂ ਨੂੰ ਜਾਗਣਾ ਚਾਹੀਦਾ ਉਹ ਜਾਗਣ ਨਾ, ਉਹ ਅੱਗੋਂ ਟਿੱਚਰਾਂ ਕਰਨ ਤੇ ਡਾਕਟਰ ਇਹ ਗੱਲ ਕਹਿੰਦੇ ਹੋਣ ਕਿ ਇਹ ਜਿਹੜਾ ਬਜ਼ੁਰਗ ਆ, ਇਹ ਜਿਹੜਾ ਜਗਜੀਤ ਸਿੰਘ ਡੱਲੇਵਾਲ ਆ, ਇਹਨਾਂ ਦੀ ਮੌਤ ਕਿਸੇ ਵੀ ਵੇਲੇ ਹੋ ਸਕਦੀ ਆ, ਇਹਨਾਂ ਦੇ ਔਰਗਨ, ਇਹਨਾਂ ਦੇ ਅੰਗ ਕਿਸੇ ਵੀ ਵੇਲੇ ਫੇਲ ਹੋ ਸਕਦੇ ਆ। ਜਦੋਂ ਉਹਨਾਂ ਨੂੰ ਉਲਟੀਆਂ ਆ ਜਾਣ ਤੇ ਕਈ ਕਈ ਮਿੰਟ ਬੇਹੋਸ਼ੀ ਦੇ ਵਿੱਚ ਰਹਿਣ, ਜਦੋਂ ਲੋਕ ਇਸ ਗੱਲ ਦੇ ਉੱਤੇ ਫਿਕਰਮੰਦੀ ਜ਼ਾਹਰ ਕਰਨ ਲੱਗ ਜਾਣ ਕਿ ਅਗਲੇ ਪਲ ਪਤਾ ਨਹੀਂ ਕੀ ਬਣ ਜਾਣਾ, ਜਦੋਂ ਸਤਨਾਮ ਵਾਹਿਗੁਰੂ ਦਾ ਜਾਪ ਬੇਹੋਸ਼ ਹੋਏ ਬੰਦੇ ਦੇ ਕੋਲੇ ਬੈਠ ਕੇ ਸੰਗਤ ਕਰਨ ਲੱਗ ਜੇ ਤੇ ਪਤਾ ਨਹੀਂ ਉਹ ਕਿਹੜੇ ਮਨੁੱਖ ਆ, ਕਿਹੜੀ ਮਿੱਟੀ ਦੇ ਮਨੁੱਖ ਆ ਜਿਨ੍ਹਾਂ ਦੇ ਉੱਤੇ ਇਸ ਗੱਲ ਦਾ ਅਸਰ ਨਹੀਂ ਹੁੰਦਾ। ਮੇਰੀ ਸਾਰੇ ਹੀ ਨੇਤਾਵਾਂ ਨੂੰ ਇੱਕ ਬੇਨਤੀ ਆ, ਅੱਜ ਪੰਜਾਬ ਦੇ ਤੇ ਪੰਜਾਬੋਂ ਬਾਹਰਲੇ ਨੇਤਾਵਾਂ ਨੂੰ ਬੇਨਤੀ, ਜਿਹੜੇ ਕਿ ਪੰਜਾਬ ਦੇ ਵਿੱਚ ਆ ਕੇ ਸਾਲ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਰ ਵੋਟਾਂ ਮੰਗਦੇ ਆ। ਤੁਸੀਂ ਲਾਂਗੜ ਚੱਕ ਕੇ ਪਿੰਡਾਂ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ ਆ, ਫਿਰ ਤੁਸੀਂ ਕਹਿੰਦੇ ਵੀ ਸਾਨੂੰ ਪਿੰਡਾਂ ਦੇ ਵਿੱਚ ਵੜਨ ਕਿਉਂ ਨਹੀਂ ਦਿੰਦੇ? ਤੁਸੀਂ ਜਦੋਂ ਬਾਰਡਰ ਤੇ ਨਹੀਂ ਜਾਂਦੇ, ਤੁਸੀਂ ਪਿੰਡਾਂ ਦੇ ਵਿੱਚ ਕਿਉਂ ਆਉਂਦੇ ਆ? ਜਦੋਂ ਤੁਹਾਨੂੰ ਬਾਰਡਰ ਦੇ ਉੱਤੇ ਬੈਠੇ ਹੋਏ ਕਿਸਾਨ ਦਸ ਮਹੀਨਿਆਂ ਤੋਂ ਨਹੀਂ ਦਿਸਦੇ, ਤੁਹਾਨੂੰ ਪਿੰਡ ਕਿਉਂ ਦਿਸਦੇ ਹੁੰਦੇ ਵੋਟਾਂ ਵਾਸਤੇ? ਜੇ ਅੱਜ ਤੁਹਾਨੂੰ ਉਹ ਬੰਦੇ ਤਾਲੇਬਾਨੀ ਲੱਗਦੇ, ਤੁਹਾਨੂੰ ਬਾਅਦ ਦੇ ਵਿੱਚ ਵੋਟਾਂ ਵੇਲੇ ਬੰਦੇ ਚੰਗੇ ਕਿਉਂ ਲੱਗਦੇ ਆ? ਜੇ ਅੱਜ ਉਹ ਤੁਹਾਡੇ ਧਿਆਨ ਦੇ ਵਿੱਚ ਨਹੀਂ ਆਉਂਦੇ ਤੇ ਫਿਰ ਤੁਸੀਂ ਧਿਆਨ ਦੇ ਵਿੱਚ ਕਿਉਂ ਆਓ? ਸਵਾਲ ਇਹ ਆ। ਇਸ ਵੇਲੇ ਜਿਹੜੇ ਵੀ ਕਿਸਾਨ ਉੱਥੇ ਜਾ ਰਹੇ ਆ, ਜਿਹੜੇ ਵੀ ਵੀਰ ਉੱਥੇ ਜਾ ਰਹੇ ਆ, ਹਮਦਰਦੀ ਪ੍ਰਗਟਾ ਰਹੇ, ਮੈਂ ਨਿੱਜੀ ਤੌਰ ਦੇ ਉੱਤੇ ਧੰਨਵਾਦੀ ਆ। ਨਾ ਮੈਂ ਕਿਸੇ ਕਿਸਾਨ ਜਥੇਬੰਦੀ ਨਾਲ ਜੁੜਿਆ ਹੋਇਆ, ਨਾ ਮੈਂ ਕਿਸੇ ਸਿਆਸੀ ਪਾਰਟੀ ਨਾਲ ਜੁੜਿਆ ਹੋਇਆ। ਆਪਾਂ ਸੰਵੇਦਨਸ਼ੀਲ ਮਨੁੱਖ ਹਾਂ, ਜਜ਼ਬਾਤੀ ਮਨੁੱਖ ਹਾਂ ਤੇ ਜਜ਼ਬਾਤ ਦੀ ਕਦਰ ਕਰਨ ਵਾਲੇ ਆ। ਭਾਵੇਂ ਕਿ ਕਿਸਾਨ ਜਥੇਬੰਦੀਆਂ ਦੇ ਵਿੱਚ ਛੱਤੀ ਸੌ ਵੰਡੀਆਂ ਪਈਆਂ ਹੋਣ, ਪਰ ਸਾਨੂੰ ਇਸ ਗੱਲ ਦਾ ਦੁੱਖ ਆ ਕਿ ਭਾਈ ਸਾਡਾ ਇੱਕ ਬਜ਼ੁਰਗ ਇਸ ਵੇਲੇ ਮਰ ਰਿਹਾ ਤੇ ਜਿਹੜੇ ਮਰੀ ਸੋਚ ਵਾਲੇ ਆ ਤੇ ਉਹ ਇਹ ਗੱਲ ਕਹਿੰਦੇ ਵੀ ਕੋਈ ਗੱਲ ਨਹੀਂ, ਸੋਚ ਲਾਂਗੇ, ਦੇਖਦੇ ਆ ਕੀ ਬਣਦਾ, ਵਿਚਾਰਾਂਗੇ, ਇਹ ਮੰਗਾਂ ਦੇ ਬਾਰੇ ਸੋਚਾਂਗੇ। ਇੱਥੇ ਡਰਾਮੇਬਾਜ਼ੀ ਕਿਵੇਂ ਚੱਲ ਰਹੀ ਹੈ, ਮੈਂ ਤੁਹਾਨੂੰ ਇੱਕ ਡਰਾਮੇਬਾਜ਼ੀ ਦੀ ਉਦਾਹਰਨ ਦਿੰਦਾ। ਚਲੋ ਕਿਸਾਨ ਜਥੇਬੰਦੀਆਂ ਤਾਂ ਜੋ ਇੱਕ ਦੂਜੇ ਬਾਰੇ ਕਹਿਣਗੀਆਂ ਉਹ ਕਹਿਣਗੀਆਂ। ਪੰਜਾਬ ਦੇ ਸੱਤ ਰਾਜ ਸਭਾ ਦੇ ਮੈਂਬਰ ਆ, ਪੰਜਾਬ ਦੇ ਤੇਰਾਂ ਲੋਕ ਸਭਾ ਦੇ ਮੈਂਬਰ ਆ, ਪੰਜਾਬ ਦੇ ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਮੈਂਬਰ ਆ। ਜੇ ਇਹ ਇਕੱਠੇ ਹੋ ਕੇ ਜਾਣ ਦਿੱਲੀ ਦੇ ਵੱਲ ਕੇਂਦਰ ਦੀ ਸਰਕਾਰ ਨੂੰ ਹਲੂਣਾ ਦੇਣ ਵਾਸਤੇ, ਤਾਂ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਦੁਨੀਆ ਭਰ ਦੇ ਵਿੱਚ ਇਸ ਗੱਲ ਦੀ ਚਰਚਾ ਚੱਲੂਗੀ ਕਿ ਪੰਜਾਬ ਆ ਗਿਆ, ਪੰਜਾਬ ਆ ਗਿਆ ਆਪਣੇ ਹੱਕ ਲੈਣ ਦੇ ਲਈ, ਆਪਣੀਆਂ ਮੰਗਾਂ ਮਨਵਾਉਣ ਦੇ ਲਈ। ਪਰ ਕਿਉਂਕਿ ਇਹ ਡਰਾਮੇਬਾਜ਼ ਆ, ਇੱਥੋਂ ਵਾਲੇ ਵੀ ਡਰਾਮੇਬਾਜ਼ ਆ ਤੇ ਅੱਧੇ ਅੰਦਰ ਖਾਤੇ ਉਧਰਲੇ ਨਾਲ ਮਿਲੇ ਹੋਏ ਆ, ਇਸ ਕਰਕੇ ਇਹਨਾਂ ਦੇ ਵੱਲੋਂ ਇਸ ਗੱਲ ਦੇ ਉੱਤੇ ਕੁਝ ਨਹੀਂ ਕੀਤਾ ਜਾ ਰਿਹਾ। ਕਦੇ ਕਹਿੰਦੇ ਨੇ ਜੀ ਕਿ ਅਸੀਂ ਇੰਨਾ ਕੁ ਟੋਟਾ ਪਾ ਦਿੱਤਾ ਵੀ ਭਾਈ ਡੱਲੇਵਾਲ ਸਾਹਿਬ ਦੀ ਸਿਹਤ ਦਾ ਖਿਆਲ ਕੀਤਾ ਜਾਵੇ। ਕਦੇ ਕੋਈ ਉੱਠ ਕੇ ਕਹਿੰਦਾ ਜੀ ਕਿ ਅਸੀਂ ਤਾਂ ਆਪਣੇ ਵੱਲੋਂ ਫਿਕਰਮੰਦੀ ਬੜੀ ਜ਼ਾਹਰ ਕਰ ਰਹੇ ਆ। ਕਦੇ ਕੋਈ ਕਹਿੰਦਾ ਜੀ ਕਿ ਮੈਂ ਸੁਨੇਹਾ ਪਹੁੰਚਾਊਂਗਾ ਅੱਗੇ ਜਾ ਕੇ। ਯਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ ਇਸ ਗੱਲ ਦੀ? ਅੱਜ ਗੱਲ ਮੈਂ ਕੌੜੀ ਕਰਨ ਲੱਗਿਆ।
ਜੇ ਅਸੀਂ ਵੋਟਾਂ ਨਾ ਪਾਈਏ ਤਾਂ ਤੁਸੀਂ ਇਹ ਗੱਲ ਕਹਿੰਦੇ ਵੀ ਲੋਕ ਗੁੰਮਰਾਹ ਹੋ ਗਏ, ਤੁਸੀਂ ਇਹ ਗੱਲ ਕਹਿੰਦੇ ਵੀ ਵੋਟ ਫੀਸਦੀ ਘਟ ਗਈ, ਇਹਦੇ ਬਾਰੇ ਚਿੰਤਨ ਕਰਦੇ ਆ। ਅੱਜ ਗੈਰਤ ਘਟੀ ਪਈ ਆ, ਅੱਜ ਜਜ਼ਬਾਤ ਤੁਹਾਡੇ ਵਿੱਚੋਂ ਮੁੱਕੇ ਪਏ ਆ, ਅੱਜ ਤੁਹਾਡੇ ਵਿੱਚੋਂ ਸੱਚੀ ਮੁੱਚੀ ਫਿਕਰਮੰਦੀ ਘਟੀ ਪਈ ਆ, ਮੁੱਕੀ ਪਈ ਆ। ਅੱਜ ਤੁਹਾਡੇ ਬਾਰੇ ਅਸੀਂ ਕੀ ਗੱਲ ਕਹੀਏ? ਪੰਜਾਬ ਦੇ ਕੀ ਨੇਤਾਵਾਂ ਦੀ ਇੱਕ ਦੂਜੇ ਨਾਲ ਬਣਦੀ ਨਹੀਂ? ਕੀ ਕਾਂਗਰਸੀਆਂ ਦੀ ਬੀਜੇਪੀ ਦੇ ਨਾਲ ਦਾਲ ਨਹੀਂ ਗਲਦੀ? ਕੀ ਬੀਜੇਪੀ ਵਾਲੇ ਬੰਦੇ ਕਾਂਗਰਸ ਦੇ ਵਿੱਚ ਨਹੀਂ ਆ? ਕੀ ਕਾਂਗਰਸੀ ਬੰਦੇ ਆਪ ਦੇ ਵਿੱਚ ਤੇ ਆਪ ਵਾਲੇ ਬੰਦੇ ਕਾਂਗਰਸ ਦੇ ਵਿੱਚ ਨਹੀਂ ਆਉਂਦੇ? ਤੁਹਾਡੀ ਤਾਂ ਸਭ ਨਾਲ ਬਣਦੀ ਆ, ਤੇ ਫਿਰ ਤੁਹਾਡੀ ਦਿੱਲੀ ਦੇ ਹੁਕਮਰਾਨਾਂ ਨਾਲ ਕਿਉਂ ਨਹੀਂ ਬਣਦੀ ਬਾਈ? ਤੁਸੀਂ ਡਰਾਮੇਬਾਜ਼ੀ ਇੱਥੇ ਜੋ ਬੈਠ ਕੇ ਕਰਦੇ, ਗੱਲ ਦਿੱਲੀਓਂ ਮਨਾਉਣੀ ਹੁੰਦੀ ਹੈ, ਸੰਘਰਸ਼ ਤੁਸੀਂ ਪਟਿਆਲੇ 'ਚ ਕਰਦੇ ਹੁੰਦੇ ਆ, ਸੰਘਰਸ਼ ਤੁਸੀਂ ਚੰਡੀਗੜ੍ਹ 'ਚ ਕਰਦੇ ਹੁੰਦੇ ਆ। ਜੇ ਕਿਸਾਨ ਅੱਜ ਜਾ ਕੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠ ਸਕਦੇ ਆ, ਤੇ ਤੁਸੀਂ ਜਾ ਕੇ ਦਿੱਲੀ ਦੇ ਵਿੱਚ ਕਿਉਂ ਨਹੀਂ ਬੈਠ ਸਕਦੇ? ਪੰਜਾਬ ਦੇ ਸੱਤ ਜਿਹੜੇ ਇਸ ਵੇਲੇ ਰਾਜ ਸਭਾ ਦੇ ਮੈਂਬਰ ਆ, ਉਹ ਇਕਸੁਰ ਹੋ ਕੇ ਕਿਉਂ ਨਹੀਂ ਗੱਲ ਕਹਿੰਦੇ ਵੀ ਭਾਈ ਕਿਸਾਨੀ ਮਸਲਾ ਹੱਲ ਕੀਤਾ ਜਾਵੇ, ਨਹੀਂ ਤਾਂ ਅਸੀਂ ਇੱਟ ਨਾਲ ਇੱਟ ਖੜਕਾਵਾਂਗੇ? ਜਿਹੜੇ ਪੰਜਾਬ ਦੇ ਤੇਰਾਂ ਲੋਕ ਸਭਾ ਦੇ ਮੈਂਬਰ ਆ, ਉਹ ਕਿਉਂ ਨਹੀਂ ਕਹਿੰਦੇ ਕਿ ਭਾਈ ਅਸੀਂ ਇਸ ਵੇਲੇ ਹੱਕ ਲੈ ਕੇ ਜਾਵਾਂਗੇ, ਤੁਸੀਂ ਬਾਕੀ ਗੱਲਾਂ ਦੇ ਉੱਤੇ ਜੋ ਖੌਰੂ ਪਾਉਨੇ ਆ, ਤੁਸੀਂ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦੇਗੇ? ਕਿਉਂਕਿ ਤੁਹਾਨੂੰ ਵੀ ਡੱਲੇਵਾਲ ਇਸ ਵੇਲੇ ਇੱਕ ਸਿਆਸਤ ਕਰਨ ਵਾਲਾ ਮੁੱਦਾ, ਸਿਆਸਤ ਕਰਨ ਵਾਲਾ ਇੱਕ ਬੰਦਾ ਜਾਪਦਾ, ਕਿਉਂਕਿ ਤੁਹਾਨੂੰ ਇਹ ਲੱਗਦਾ ਜੀ ਕਿ ਜੇਕਰ ਉਹ ਜਿਉਂਦਾ ਤੇ ਆਪਾਂ ਉਹਦੇ ਹਿਸਾਬ ਨਾਲ ਬਿਆਨ ਦੇਗੇ, ਜਦੋਂ ਉਹ ਮਰ ਗਿਆ ਆਪਾਂ ਉਸ ਹਿਸਾਬ ਨਾਲ ਕਵਾਂਗੇ ਜੀ ਕਿ ਦੇਖੋ ਇਹਨਾਂ ਨੇ ਮਾਰ ਦਿੱਤਾ, ਇਹ ਸੰਵੇਦਨਸ਼ੀਲ ਨਹੀਂ। ਤੁਸੀਂ ਬੀਜੇਪੀ ਵਾਲੇ ਬੰਦੇ ਪਟ-ਪਟ ਕੇ ਵੋਟਾਂ ਦੇ ਮੌਕੇ ਕਾਂਗਰਸ ਦੇ ਵਿੱਚੋਂ ਲੈ ਕੇ ਜਾਂਦੇ ਆ, ਕਾਂਗਰਸੀ ਆਪ ਵਾਲੇ ਚੱਕਦੇ ਆ, ਆਪ ਵਾਲੇ ਬੀਜੇਪੀ ਤੇ ਕਾਂਗਰਸ ਦੇ ਵਿੱਚੋਂ ਚੱਕਦੇ ਆ, ਯਾਨੀ ਕਿ ਤੁਸੀਂ ਸਾਰੇ ਇੱਕ ਹੀ ਹੋ। ਜਦੋਂ ਤੁਸੀਂ ਸਾਰੇ ਹੀ ਇੱਕ ਹੋ ਤਾਂ ਫਿਰ ਇੱਕ ਹੋ ਕੇ ਜਗਜੀਤ ਸਿੰਘ ਡੱਲੇਵਾਲ ਦੇ ਬਾਰੇ ਫਿਕਰਮੰਦੀ ਕਿਉਂ ਨਹੀਂ ਕਰਦੇ? ਭਾਵੇਂ ਕਿ ਉਹਨਾਂ ਦੇ ਸੰਘਰਸ਼ ਦੇ ਤਰੀਕੇ ਸੰਯੁਕਤ ਕਿਸਾਨ ਮੋਰਚੇ ਨਾਲੋਂ ਅੱਡ ਹੋਣ, ਭਾਵੇਂ ਕਿ ਸੰਯੁਕਤ ਕਿਸਾਨ ਮੋਰਚੇ ਦੀ ਉਹਨਾਂ ਨਾਲ ਦਾਲ ਨਾ ਗਲਦੀ ਹੋਵੇ, ਪਰ ਤੁਹਾਡੀ ਤਾਂ ਇੱਕ ਦੂਜੇ ਨਾਲ ਬਹੁਤ ਦਾਲ ਗਲਦੀ। ਤੁਸੀਂ ਜਾਓ ਉੱਥੇ, ਤੁਸੀਂ ਦਿੱਲੀ ਦੇ ਵਿੱਚ ਇੱਕ ਐਸੀ ਛਾਪ ਛੱਡ ਕੇ ਆਓ, ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੋ, ਤੁਸੀਂ ਗ੍ਰਹਿ ਮੰਤਰੀ ਸਾਹਿਬ ਨੂੰ ਮਿਲੋ, ਤੁਸੀਂ ਜਾ ਕੇ ਉੱਥੇ ਗੱਲ ਕਹੋ ਕਿ ਅੱਜ ਪੂਰਾ ਪੰਜਾਬ ਆਇਆ, ਅਸੀਂ ਕਿਸਾਨ ਦੇ ਵੱਲ ਆ, ਅਸੀਂ ਪੰਜਾਬ ਦੇ ਵੱਲ ਆ, ਅਸੀਂ ਪੰਜਾਬੀ ਦੇ ਵੱਲ ਆ, ਅਸੀਂ ਖੇਤਾਂ ਦੇ ਵੱਲ ਆ, ਅਸੀਂ ਅੰਨਦਾਤੇ ਦੇ ਵੱਲ ਆ, ਤੁਸੀਂ ਸਾਡੀ ਮੰਗ ਕਿਉਂ ਨਹੀਂ ਮੰਨਦੇ? ਕੀ ਤੁਹਾਡੇ ਕੋਲੇ ਉਹਨਾਂ ਤੇਰਾਂ ਮੰਗਾਂ ਦਾ ਵੇਰਵਾ ਨਹੀਂ? ਤੁਹਾਡੇ ਕੋਲੇ ਪਰਚੇ ਦੇ ਉੱਤੇ ਲਿਖੀਆਂ ਨਹੀਂ ਹੈਗੀਆਂ? ਨਹੀਂ ਹੈਗੀਆਂ, ਅਸੀਂ ਦੇ ਦਿੰਨੇ ਆ। ਤੁਸੀਂ ਜਾ ਕੇ ਮੂਹਰੇ ਪਰਚਾ ਖੜਾ ਕਰੋ, ਪਰਚਾ ਰੱਖੋ ਵੀ ਭਾਈ ਆਹ ਮੰਗਾਂ ਨੇ, ਇਹਦੇ ਵਿੱਚੋਂ ਕਿਹੜਾ ਭਾਈ ਤੁਹਾਡੇ ਕੋਲ ਟੋਟਾ ਮੰਗਦੇ ਵੀ ਭਾਈ ਧਰਤੀ ਦਾ ਇੱਕ ਹਿੱਸਾ ਸਾਨੂੰ ਕਿਸਾਨ ਚਾਹੀਦਾ ਦਿਓ। ਉਹ ਚਾਹੁੰਦੇ ਜੀ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ। ਤੁਸੀਂ ਮੰਗਾਂ ਮੰਨਣ ਦੀ ਥਾਂ ਦੇ ਉੱਤੇ ਮਰਦੇ ਹੋਏ ਬੰਦੇ ਦੇ ਉੱਤੇ ਰਾਜਨੀਤੀ ਕਰ ਰਹੇ ਹੋ। ਤੁਸੀਂ ਮਰਦੇ ਹੋਏ ਬੰਦੇ ਦੇ ਉੱਤੇ ਉਹਦੇ ਸਾਹ ਕੱਲ ਨੂੰ ਪੂਰੇ ਹੋ ਜਾਣ, ਫਿਰ ਤੁਸੀਂ ਪਖੰਡਬਾਜ਼ੀ ਕਰਨੀ ਆ, ਚੱਕ ਕੇ ਗੱਡੀਆਂ ਟੌਂ ਟੌਂ ਕਰਦੀਆਂ ਤੁਸੀਂ ਡੱਲੇਵਾਲ ਪਿੰਡ ਵੱਲ ਤੁਰੋਗੇ। ਫਿਰ ਜੋ ਤੁਸੀਂ ਕਹੋਗੇ ਜੀ ਕਿ ਬਹੁਤ ਠਾਠਾ ਮਾਰਦਾ ਇਕੱਠ ਸੀ, ਕਿਸਾਨਾਂ ਦੀ ਏਕਤਾ ਦੇਖਣ ਯੋਗ ਸੀ। ਕਿਸਾਨ ਏਕਤਾ ਤਾਂ ਚਲੋ ਦੇਖਣ ਯੋਗ ਹੈ ਹੀ, ਗੁਰਬਤ ਵਾਲੇ ਬੰਦੇ ਹਮੇਸ਼ਾ ਇਕੱਠੇ ਹੁੰਦੇ, ਤੁਸੀਂ ਸ਼ਾਹੂਕਾਰ ਕਦੋਂ ਇਕੱਠੇ ਹੋਵੋਗੇ? ਮੇਰੀ ਬੇਨਤੀ ਆ, ਜੋ ਪਖੰਡਬਾਜ਼ੀ ਮਗਰੋਂ ਕਰਨੀ ਆ ਉਹ ਮਗਰੋਂ ਨਾ ਕਰਿਓ, ਹੁਣੇ ਜਾਓ ਉੱਥੇ, ਜਾਓ ਉਸ ਬੰਦੇ ਦੇ ਕੋਲੇ, ਕੋਈ ਸੰਘਰਸ਼ ਦਾ ਹੱਲ ਕੱਢੋ। ਬੰਦਾ ਮਰੇ ਤੋਂ ਬਾਅਦ ਕੁਝ ਨਹੀਂ ਹੁੰਦਾਗਾ। ਉਹਨਾਂ ਦੇ ਘਰਦਿਆਂ ਨੂੰ ਪਤਾ ਹੋਊਗਾ, ਪੀੜ ਤਾਂ ਉਹਨਾਂ ਦੇ ਘਰਦਿਆਂ ਨੂੰ, ਤੁਸੀਂ ਤਾਂ ਬਾਅਦ ਦੇ ਵਿੱਚ ਕਿਸੇ ਹੋਰ ਵੋਟ 'ਚ ਬਿਜ਼ੀ ਹੋ ਜਾਣਾ, ਕਿਸੇ ਹੋਰ ਚੋਣ ਦੇ ਵਿੱਚ ਬਿਜ਼ੀ ਹੋ ਜਾਣਾ। ਸੋ ਇਸ ਵੇਲੇ ਤਮਾਸ਼ਬਾਜ਼ੀ ਨਾ ਕੀਤੀ ਜਾਵੇ, ਤਮਾਸ਼ਬੀਨੀ ਨਾ ਕੀਤੀ ਜਾਵੇ। ਲੋੜ ਇਸ ਵਕਤ ਇਸ ਗੱਲ ਦੀ ਆ। ਮੈਨੂੰ ਬਹੁਤ ਦੁੱਖ ਹੋਇਆ ਜਦੋਂ ਡੱਲੇਵਾਲ ਹੋਰੀ ਬੇਹੋਸ਼ ਹੋ ਕੇ ਡਿੱਗੇ। ਮੈਨੂੰ ਬਹੁਤ ਦੁੱਖ ਹੋਇਆ ਜਦੋਂ ਅੱਜ ਉਹਨਾਂ ਦੀਆਂ ਤਸਵੀਰਾਂ ਵਾਇਰਲ ਹੋਈਆਂ ਜਿਨ੍ਹਾਂ ਦੇ ਵਿੱਚ ਉਹਨਾਂ ਦਾ ਤਾਂਬੜ ਵਰਗਾ ਸਰੀਰ ਆ ਜਿਹੜਾ ਉਹ ਮੁੱਕਦਾ ਤੇ ਭੁਰਦਾ ਜਾ ਰਿਹਾ ਪ੍ਰਤੀਤ ਹੁੰਦਾ। ਮੈਨੂੰ ਬੜਾ ਦੁੱਖ ਹੋਇਆ ਜਦੋਂ ਅੱਜ ਡਾਕਟਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਭਾਈ ਇਹ ਤਾਂ ਹੱਥੋਂ ਗਏ। ਤੇ ਅੱਜ ਇਸ ਗੱਲ ਦੇ ਉੱਤੇ ਪੰਜਾਬ ਦੀ ਸਰਕਾਰ ਨੂੰ ਸੁਪਰੀਮ ਕੋਰਟ ਨੇ ਵੀ ਝਾੜ ਪਾਈ ਆ। ਮਾਣਯੋਗ ਅਦਾਲਤ ਦੇ ਵਿੱਚ ਸਰਕਾਰ ਦੇ ਵੱਲੋਂ ਵੇਰਵਾ ਪਤਾ ਕੀ ਪੇਸ਼ ਕੀਤਾ ਗਿਆ ਕਿ ਡੱਲੇਵਾਲ ਦੀ ਸਿਹਤ ਦੇ ਪ੍ਰਤੀ ਅਸੀਂ ਬੜੇ ਸੁਜਾਗ ਹਾਂ, ਅਸੀਂ ਪੂਰਾ ਇਸ ਵੇਲੇ ਪ੍ਰਬੰਧ ਕੀਤਾ ਹੋਇਆ। ਤੇ ਮਾਣਯੋਗ ਅਦਾਲਤ ਨੇ ਗੱਲ ਕਹੀ ਆ ਕਿ ਨਾ ਤੁਹਾਡੇ ਕੋਲੇ ਕੋਈ ਈ ਸੀ ਜੀ ਰਿਪੋਰਟ, ਨਾ ਤੁਸੀਂ ਬਲੱਡ ਪ੍ਰੈਸ਼ਰ ਦੀ ਕੋਈ ਰਿਪੋਰਟ ਲੈ ਕੇ ਆਏ ਆ, ਨਾ ਤੁਹਾਡੇ ਕੋਲੇ ਕੋਈ ਹੋਰ ਰਿਪੋਰਟ, ਤੁਸੀਂ ਕਿਹੜਾ ਚੈਕਿੰਗ ਕਰਦੇ ਹੋ, ਤੁਸੀਂ ਕਿਹੜੀ ਇਸ ਵੇਲੇ ਗੱਲ ਕਰਦੇ ਵੀ ਭਾਈ ਅਸੀਂ ਰਾਖੀ ਬੜੀ ਰੱਖਦੇ ਆ। ਰੱਬ ਦਾ ਵਾਸਤਾ, ਡਰਾਮੇਬਾਜ਼ੀਆਂ ਇੱਕ ਪਾਸੇ ਕਰ ਦਿਓ, ਬੰਦੇ ਦੇ ਉੱਤੇ ਮਰ ਰਹੇ ਬੰਦੇ ਦੇ ਉੱਤੇ ਰਾਜਨੀਤੀ ਨਾ ਕਰੋ। ਇੱਥੇ ਕੋਈ ਉੱਠ ਕੇ ਕਹਿ ਦਿੰਦਾ ਜੀ ਕਿ ਭਾਈ ਕੈਂਸਰ ਪੀੜਤ ਬੰਦਾ ਉਹ ਤਾਂ ਇਸ ਵੇਲੇ ਜੀ ਸੰਘਰਸ਼ ਦੇ ਲੇਖੇ ਲੱਗ ਕੇ ਤੇ ਆਪਦੇ ਆਪ ਨੂੰ ਅਮਰ ਕਰਨਾ ਚਾਹੁੰਦਾ। ਇੱਕ ਬੰਦਾ ਇਹੋ ਜਿਹੀਆਂ ਗੱਲਾਂ ਵੀ ਕਰੀ ਜਾਂਦਾ ਅੱਜ ਵੀਡੀਓ ਦੇ ਵਿੱਚ, ਕਹਿੰਦਾ ਜੀ ਡੱਲੇਵਾਲ ਨੂੰ ਪਤਾ ਮੈਂ ਮਰ ਤਾਂ ਜਾਣਾ ਹੀ ਆ, ਤੇ ਇਸ ਕਰਕੇ ਉਹ ਇਸ ਵੇਲੇ ਲੰਮਾ ਪਿਆ ਵੀ ਭੁੱਖੇ ਰਹਿ ਕੇ ਜੇਕਰ ਮਰ ਜਾਂਗੇ ਤਾਂ ਕਿਸਾਨ ਸੰਘਰਸ਼ ਦੇ ਲੇਖੇ ਲੱਗ ਜਾਂਗੇ, ਭਾਈ ਅਮਰ ਹੋ ਗਏ ਆ, ਤੁਸੀਂ ਵੀ ਅਮਰ ਹੋ ਜਾਓ, ਸਾਰਾ ਟੱਬਰ ਅਮਰ ਹੋ ਜਾਓ ਕਾ, ਤੁਹਾਨੂੰ ਕਿਹੜਾ ਕਿਸੇ ਨੇ ਰੋਕਿਆ? ਤੁਹਾਡੇ ਸ਼ਰਮ ਹੀ ਲਾਹਤੀ ਹੈ ਯਾਰ ਲੋਕਾਂ ਨੇ। ਮੈਂ ਹੈਰਾਨ ਹੁੰਨਾ ਕਦੇ ਕਦੇ ਵੀ ਲੋਕਾਂ ਦੀ ਮੱਤ ਦੇ ਉੱਤੇ ਕਿਵੇਂ ਪਰਦਾ ਕਿਵੇਂ ਪਿਆ। ਇਹ ਲਾਸ਼ਾਂ ਜਿਹੜੀਆਂ ਤੁਰੀਆਂ ਫਿਰਦੀਆਂ, ਉਹ ਭਾਵੇਂ ਸਿਆਸੀ ਹੈ ਤੇ ਭਾਵੇਂ ਉਦਾਂ, ਉਹਨਾਂ ਦੇ ਉੱਤੇ ਮੈਨੂੰ ਹੈਰਾਨੀ ਵੀ ਹੁੰਦੀ, ਦੁੱਖ ਵੀ ਹੁੰਦਾ ਵੀ ਯਾਰ ਤੁਹਾਡੀ ਸੋਚ ਕੀ ਹੈ, ਤੁਹਾਡੀ ਸੋਚ ਹੈ ਹੀ ਕੋਈ ਨਹੀਂ, ਨਿੱਘਰੇ ਹੋਏ ਆਪਾਂ। ਤੇ ਇੱਕ ਮੇਰੀ ਬੇਨਤੀ ਹੋਰ ਆ ਖਬਰ ਦੇ ਰੂਪ ਦੇ ਵਿੱਚ ਹੀ, ਉਹ ਆ ਵੀ ਜਿਹੜੀ ਖਬਰ ਆਈ ਆ ਕਿ ਜਿਸ ਤਰੀਕੇ ਦੇ ਨਾਲ ਲੋਕ ਸਭਾ ਦੇ ਵਿੱਚ ਅੱਜ ਨੂਰਾ ਕੁਸ਼ਤੀ ਹੋਈ ਆ, ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਇਹ ਕੁਸ਼ਤੀ ਕਰਨ ਨੂੰ ਕਿਹਾ ਸੀ। ਗੱਲ ਛਿੜੀ ਹੈਗੀ ਸੰਵਿਧਾਨ ਤੋਂ, ਗੱਲ ਛਿੜੀ ਹੈਗੀ ਜੀ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਮਜ਼ਾਕ ਉੱਡਿਆ ਤੇ ਮੋੜ ਐਸਾ ਕੱਟਿਆ ਗਿਆ ਵੀ ਭਾਈ ਉੱਥੇ ਧੱਕਮ ਧੱਕੀ ਹੋ ਗਏ ਆ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸੰਵਿਧਾਨ ਲਿਖਣ ਤੋਂ ਬਾਅਦ ਹੀ ਇਹ ਗੱਲ ਕਹਿਤੀ ਸੀ ਕਿ ਜੇਕਰ ਇਹ ਸੰਵਿਧਾਨ ਗਲਤ ਹੱਥਾਂ ਵਿੱਚ ਚਲਾ ਗਿਆ ਤਾਂ ਸਭ ਕੁਝ ਗਲਤ ਹੋਊਗਾ, ਸਹੀ ਹੱਥਾਂ ਵਿੱਚ ਗਿਆ ਤਾਂ ਸਭ ਕੁਝ ਸਹੀ ਹੋਊਗਾ। ਉਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਸੀ, ਉਹ ਕਹਿੰਦੇ ਵੀ ਜੇਕਰ ਤੁਸੀਂ ਕੁਰਸੀ ਦੇ ਉੱਤੇ ਬੈਠ ਨਹੀਂ ਸਕਦੇ ਤਾਂ ਕੁਰਸੀ ਦੇ ਉੱਤੇ ਬੈਠੇ ਹੋਏ ਜੇਕਰ ਗਲਤ ਹਨ ਫਿਰ ਤੁਸੀਂ ਖੜੇ ਹੋ ਕੇ ਉਹਨਾਂ ਦੀ ਕੁਰਸੀ ਹਿਲਾਓ। ਅੱਜ ਕੁਰਸੀ ਤਾਂ ਕੀ ਹਿਲਾਉਣੀ ਆ, ਅੱਜ ਹਿੱਲੇ ਹੋਏ ਲੋਕ ਇੱਕ ਦੂਜੇ ਨੂੰ ਧੱਕੇ ਮਾਰ ਰਹੇ ਆ। ਮੈਂ ਹੈਰਾਨ ਹੋ ਗਿਆ ਇਸ ਗੱਲ ਦੇ ਉੱਤੇ ਵੀ ਰੌਲਾ ਇੱਥੋਂ ਛਿੜਿਆ ਵੀ ਅਮਿਤ ਸ਼ਾਹ ਭਾਰਤ ਦੇ ਗ੍ਰਹਿ ਮੰਤਰੀ ਸਾਹਿਬ ਨੇ ਕਿਹਾ ਅੰਬੇਦਕਰ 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 ਅੰਬੇਦਕਰ, ਇੰਨੀ ਵਾਰ ਜੇ ਭਗਵਾਨ ਦਾ ਨਾਂ ਲਿਆ ਹੁੰਦਾ ਤਾਂ ਭਗਵਾਨ ਮਿਲ ਜਾਂਦਾ। ਕਾਂਗਰਸ ਇਹ ਗੱਲ ਕਹਿੰਦੀ ਵੀ ਭਾਈ ਇਸ ਗੱਲ ਤੇ ਮਾਫੀ ਮੰਗੋ, ਤੇ ਇਸ ਗੱਲ ਦੇ ਉੱਤੇ ਹੱਲਾ ਗੁੱਲਾ ਹੋ ਗਿਆ ਤੇ ਰਾਹੁਲ ਗਾਂਧੀ ਦੇ ਉੱਤੇ ਤੇ ਕਈ ਹੋਰਨਾਂ ਦੇ ਉੱਤੇ ਪਰਚਾ ਦਰਜ ਹੋਇਆ, ਉਹਨਾਂ ਨੇ ਬੀਜੇਪੀ ਦੇ ਆਗੂਆਂ ਤੇ ਪਰਚਾ ਦਰਜ ਕਰਵਾਇਆ, ਮੁੱਕੋ ਮੁੱਕੀ ਉੱਥੇ ਹੋ ਕੇ ਤੇ ਗੱਲ ਕਹਿੰਦੇ ਵੀ ਖੂਨ ਨਿਕਲਣ ਤੱਕ ਵੀ ਪਹੁੰਚ ਗਈ ਆ। ਇਹ ਸੰਸਦ, ਇਹ ਲੋਕ ਸਭਾ ਇਹਨਾਂ ਕੰਮਾਂ ਦੇ ਵਾਸਤੇ ਆ। ਜੇ ਮੰਨ ਲਓ ਅੱਜ ਉਦਾਹਰਨ ਦੇ ਤੌਰ ਦੇ ਉੱਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਸਾਹਮਣੇ ਆ ਜਾਣ, ਤੁਹਾਨੂੰ ਸਾਰਿਆਂ ਨੂੰ ਲਾਹਣਤਾਂ ਪਾਉਣ, ਜਿਹੜੀ ਵੀ ਸੱਤਾ ਦੇ ਵਿੱਚ ਧਿਰ ਆਈ ਆ, ਉਹਨੇ ਸੰਵਿਧਾਨ ਨੂੰ ਸਿਰਫ ਵਰਤਿਆ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਦੇ ਉੱਤੇ ਕਦੇ ਕਿਸੇ ਨੇ ਪਹਿਰਾ ਦਿੱਤਾ? ਕਦੇ ਕਿਸੇ ਨੇ, ਕਿਸੇ ਵੀ ਸੂਬੇ ਦੇ ਕਿਸੇ ਵੀ ਨੇਤਾ ਨੇ ਪਹਿਰਾ ਦਿੱਤਾ ਹੋਵੇ? ਉਹਨਾਂ ਨੂੰ ਵਰਤਿਆ ਤੁਸੀਂ ਸਾਰਿਆਂ ਨੇ। ਜੇ ਕਿਤੇ ਬੁੱਤ ਬੋਲਦਾ ਹੋਵੇ ਜਾਂ ਬੁੱਤ ਤੁਰਦਾ ਹੋਵੇ ਡਾਕਟਰ ਅੰਬੇਦਕਰ ਸਾਹਿਬ ਦਾ, ਫਿਰ ਤੁਹਾਨੂੰ ਸੂਤ ਕਰ ਦੇਵੇ, ਫਿਰ ਤੁਹਾਨੂੰ ਪੜ੍ਹਨੇ ਪਾਵੇ, ਤੁਸੀਂ ਮੂਹਰੇ ਮੂਹਰੇ ਭੱਜਦਿਆਂ ਦਾ ਸਾਹ ਚੜ੍ਹਿਆ ਹੋਵੇ ਵੀ ਯਾਰ ਅਸੀਂ ਇਹਨਾਂ ਨੂੰ ਵਰਤੀ ਗਏ ਆ, ਅੱਜ ਇਹ ਬੋਲ ਪਿਆ, ਅੱਜ ਇਹ ਉੱਠ ਖਲੋਤਾ। ਮੇਰੀ ਉਹਨਾਂ ਨੇਤਾਵਾਂ ਨੂੰ ਵੀ ਬੇਨਤੀ ਆ ਜਿਹੜੇ ਕਹਿੰਦੇ ਕਿ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਸਮਾਜ ਸਿਰਜਾਂਗੇ। ਭਗਤ ਸਿੰਘ ਗੱਡੀਆਂ ਦੇ ਕਾਫਲਿਆਂ ਵਿੱਚ ਨਹੀਂ ਸੀ ਜਾਂਦਾ। ਭਗਤ ਸਿੰਘ ਇਹ ਨਹੀਂ ਸੀ ਗੱਲ ਕਹਿੰਦਾ ਕਿ ਭਾਈ ਮੇਰੇ ਬੁੱਤ ਬਣਾ ਦਿਓ। ਭਗਤ ਸਿੰਘ ਇੱਕ ਸੋਚ ਦਾ ਨਾਂ। ਤੁਸੀਂ ਭਗਤ ਸਿੰਘ ਨੂੰ ਵੀ ਵਰਤਿਆ, ਤੁਸੀਂ ਕਰਤਾਰ ਸਿੰਘ ਸਰਾਭਾ ਨੂੰ ਵੀ ਵਰਤਿਆ, ਤੁਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਵੀ ਵਰਤਿਆ, ਤੁਸੀਂ ਰਾਜਗੁਰੂ ਸੁਖਦੇਵ ਨੂੰ ਵੀ ਵਰਤਿਆ, ਤੁਸੀਂ ਊਧਮ ਸਿੰਘ ਨੂੰ ਵੀ ਵਰਤਿਆ, ਤੁਸੀਂ ਹਰ ਇੱਕ ਦਾ ਨਾਂ ਵਰਤਿਆ ਕਿਉਂਕਿ ਉਹ ਬ੍ਰਾਂਡ ਆ, ਤੁਸੀਂ ਬ੍ਰਾਂਡ ਵਰਤਦੇ ਹੋ। ਜਿਵੇਂ ਆਮ ਲੋਕ ਬ੍ਰਾਂਡ ਵਾਲੀਆਂ ਚੀਜ਼ਾਂ ਪਾਉਂਦੇ ਆ, ਪਹਿਨਦੇ, ਵਰਤਦੇ ਆ, ਤੁਸੀਂ ਉਵੇਂ ਬ੍ਰਾਂਡ ਵਾਲੇ ਨਾਵਾਂ ਨੂੰ ਵਰਤਦੇ ਹੋ। ਜੇ ਉਹ ਬ੍ਰਾਂਡ ਕਿਤੇ ਅੱਜ ਜਿਉਂਦੇ ਹੋਣ, ਅੱਜ ਸਾਹਮਣੇ ਆ ਜਾਣ, ਜੇ ਅੱਜ ਭਗਤ ਸਿੰਘ ਸਾਹਮਣੇ ਆ ਜਾਣ, ਉਸ ਬੰਦੇ ਨੇ ਅੱਜ ਇਸ ਗੱਲ ਦੇ ਉੱਤੇ ਸ਼ਰਮਿੰਦਾ ਹੋਣਾ ਵੀ ਇਹਨਾਂ ਲੋਕਾਂ ਦੇ ਹੱਥ ਵਿੱਚ ਮੈਂ ਦੇ ਕੇ ਗਿਆ, ਇਹਨਾਂ ਲੋਕਾਂ ਤੋਂ ਆਜ਼ਾਦੀ ਦਵਾ ਕੇ ਤੇ ਮੈਂ ਇਹਨਾਂ ਲੋਕਾਂ ਦੇ ਹੱਥ ਦੇ ਵਿੱਚ ਭਾਰਤ ਆ ਗਿਆ, ਮੈਂ ਇਸ ਕਰਕੇ ਕੁਰਬਾਨੀ ਦਿੱਤੀ ਸੀ। ਕੁਝ ਸੋਚੋ ਵਿਚਾਰੋ, ਮਰ ਤਾਂ ਤੁਸੀਂ ਵੀ ਜਾਣਾ। ਭਗਤ ਸਿੰਘ ਨੂੰ ਤਾਂ ਅੱਜ ਤੱਕ ਲੋਕ ਚੇਤੇ ਕਰਦੇ ਆ, ਕਦੋਂ ਦੇ ਗਏ ਆ, ਅੱਜ ਤੱਕ ਲੋਕ ਚੇਤੇ ਕਰਦੇ ਆ। ਤੁਹਾਨੂੰ ਤਿੰਨ ਮਹੀਨੇ ਨਹੀਂ ਕਿਸੇ ਨੇ ਚੇਤੇ ਕਰਨਾ ਕਿਉਂਕਿ ਤੁਸੀਂ ਸੱਚੇ ਤੇ ਸੁੱਚੇ ਨਹੀਂ ਹੋ। ਜੇ ਚਾਹੁੰਦੇ ਹੋ ਕਿ ਤੁਹਾਨੂੰ ਚਾਰ ਬੰਦੇ ਚੇਤੇ ਕਰਦੇ ਰਹਿਣ ਤਾਂ ਰੱਬ ਦਾ ਵਾਸਤਾ ਸੱਚੀ ਮੁੱਚੀ ਸਿਰਫ ਦੋ ਵਾਰ ਸਾਲ ਦੇ ਵਿੱਚ ਉਹਨਾਂ ਦੇ ਬੁੱਤਾਂ ਤੋਂ ਬਿੱਠਾਂ ਲਾਹੁਣ ਨਾ ਜਾਇਆ ਕਰੋ, ਸ਼ਹੀਦੀ ਦਿਨ ਦੇ ਮੌਕੇ ਤੇ ਜਨਮ ਦਿਨ ਦੇ ਮੌਕੇ ਉਹਨਾਂ ਦੀ ਸੋਚ ਨੂੰ ਸਾਕਾਰ ਵੀ ਕਰੋ। ਤੇ ਜਿਹੜੇ ਇਸ ਵੇਲੇ ਕੋਮਾ ਦੇ ਵਿੱਚ ਗਏ ਹੋਏ ਨੇਤਾ, ਜਿਹੜੇ ਕਿ ਡੱਲੇਵਾਲ ਹੋਰਾਂ ਦੀ ਮੌਤ ਦੀ ਉਡੀਕ ਕਰ ਰਹੇ ਆ, ਉਹਨਾਂ ਨੂੰ ਬੇਨਤੀ ਆ ਵੀ ਲੋਕ ਵੀ ਤੁਹਾਨੂੰ ਇਸ ਵੇਲੇ ਮੋਇਆਂ ਵਰਗੇ ਸਮਝਦੇ ਆ, ਜਾਂ ਤਾਂ ਮਸਲਾ ਹੱਲ ਕਰਾ ਦਿਓ ਤੇ ਜਾਂ ਪਿੰਡਾਂ ਦੇ ਵਿੱਚ ਜਾ ਕੇ ਨਾ ਕਿਹਾ ਕਰੋ ਵੀ ਪ੍ਰਚਾਰ ਸ਼ੁਰੂ ਹੋ ਗਿਆ, ਇਹਨਾਂ ਦੀ ਸੋਚ ਆ ਜਿਹੜੀ ਉਹ ਤੁਹਾਡੀ ਸੋਚ ਦੇ ਨਾਲ ਮਿਲਦੀ ਆ, ਇਹਨਾਂ ਨੂੰ ਪਾਈ ਹੋਈ ਕੀਮਤੀ ਵੋਟ ਤੁਹਾਡੀ ਆਪਣੀ ਕੀਮਤੀ ਵੋਟ ਆ ਜਿਹੜੀ ਤੁਹਾਨੂੰ ਕਾਮਯਾਬੀ ਦੇ ਰਾਹ ਵੱਲ ਲੈ ਜਾਊਗੀ। ਇਹ ਸਿਵਿਆਂ ਦੇ ਰਾਹ ਦੇ ਵੱਲ ਲੈ ਕੇ ਜਾ ਰਹੀ ਆ। ਬੰਦੇ ਬਚਾਓ ਬੰਦੇ ਤੇ ਬੰਦੇ ਬਣੋ ਬੰਦੇ।